Bol ਅਨਮੋਲ, ਰਾਧਾ ਸੁਆਮੀ ਜੀ ਸਹਾਇ। ਤੁਹਾਡੇ ਸਾਹਮਣੇ ਪੇਸ਼ ਹਨ ਕੁਝ ਪੰਕਤੀਆਂ ਜੀ ਪ੍ਰਕਾਸ਼ ਦੀ ਹੋਂਦ ਤੇ ਸੂਰਜ ਦੇ ਪ੍ਰਕਾਸ਼ ਨਾਲ ਸੰਬੰਧਿਤ। ਜੱਗ 'ਚ ਉੱਠੇ ਸੌਂ ਕੇ ਅਸੀਂ ਸੂਰਜ ਦੀਆਂ ਕਿਰਨਾਂ ਨਾਲ, ਪ੍ਰਕਾਸ਼ ਆਵੇ ਅੰਬਰ ਤੋਂ ਧਰਤੀ ਉੱਪਰ ਤੇ ਇਸ ਤਰ੍ਹਾਂ ਟੁੱਟੇ ਰਾਤ ਦਾ ਜਾਲ। ਪਰ ਇਸ ਸੁੱਤੇ ਮਨ ਨੂੰ ਕੌਣ ਜਗਾਵੇ? ਗਿਆਨ ਹੀ ਚਾਨਣ ਬਣ ਇਸ ਸੁੱਤੇ ਮਨ ਨੂੰ ਜਗਾਵੇ। ਇਸ ਤਰ੍ਹਾਂ ਨਾ ਰਹੇ ਕੋਈ ਵੀ ਵਹਿਮ ਤੇ ਭਰਮ, ਸਮਝ ਨੂੰ ਵੀ ਅੰਦਰੋਂ ਜਗਾ ਕੇ ਰੱਖੀਏ ਅਸੀਂ, ਸਰੀਰ ਨੂੰ ਵੀ ਰੁਸ਼ਨਾਈਏ ਕਰਮਾਂ ਦੀ ਚਮਕ ਦੇ ਨਾਲ। ਇੱਕ ਦੂਜੇ ਵਿੱਚ ਇਸ ਤਰ੍ਹਾਂ ਘੁਲ ਮਿਲ ਜਾਓ, ਇਸ ਸਰੀਰ ਨੂੰ ਦਸਮ ਦੁਆਰ ਬਣਾਓ ਪਾਓ। ਇਸ ਤਰ੍ਹਾਂ ਜ਼ਿੰਦਗੀ ਬਣ ਜਾਵੇ ਇੱਕ ਮਹਿਕਾਂ ਦਾ ਬਾਗ। ਜਦੋਂ ਅੰਦਰੋਂ ਜਾਗੇ ਸਮਝ ਤਾਂ ਪ੍ਰਗਟ ਹੋਵੇ ਗਿਆਨ, ਦੂਸਰੇ ਨੂੰ ਵੀ ਇਸ ਗਿਆਨ ਦੇ ਚਾਨਣ ਨਾਲ ਰਾਹ ਦਿਖਾਓ, ਇੱਕ ਜੁਗਨੂ ਦੀ ਤਰ੍ਹਾਂ ਜਗਮਗਾਓ। ਭਟਕਣਾ ਵੀ ਇਸ ਤਰ੍ਹਾਂ ਮਿਟਾ, ਉਸਦੇ ਹੁਕਮ ਨੂੰ, ਉਸਦੀ ਰਜ਼ਾ ਨੂੰ ਹੀ ਇਸਦਾ ਅਸਲ ਜੀਵਨ ਬਣਾਓ। ਆਪਣੇ ਸੋਹਣੇ ਜੀਵਨ ਨੂੰ ਹੀ ਅਨਮੋਲ ਰਤਨ ਬਣਾਓ।
ਜਿੱਥੇ ਆਪ ਵਸਣਾ ਵੇ ਮਾਹੀਆ, ਜਿੱਥੇ ਆਪ ਵਸਣਾ ਮਾਹੀਆ।
ਰਾਧਾ ਸੁਆਮੀ ਜੀ। Bol ਅਨਮੋਲ, ਰਾਧਾ ਸੁਆਮੀ ਜੀ ਸਹਾਇ। ਰਾਧਾ ਸੁਆਮੀ ਜੀ।
ਵੇ ਸੱਦ ਲੈ ਕੋਲ ਮੈਨੂੰ, ਵੇ ਨਾ ਰੋਲ ਮੈਨੂੰ, ਵੇ ਜਿੱਥੇ ਆਪ ਵਸਣਾ ਮਾਹੀਆ। ਵੇ ਯਾਦਾਂ ਤੇਰੀਆਂ ਆਵਣ, ਅੱਖੀਆਂ ਰੋਵਣ, ਦਿਲ ਘਬਰਾਵੇ। ਕੱਲੀ ਵੇਖ ਕੇ ਅੜਿਆ ਮੈਨੂੰ ਗਮ ਤੇਰਾ ਤੜਫਾਵੇ। ਮੈਂ ਜੀ ਨਾ ਸਕਣਾ ਵੇ ਮਾਹੀਆ, ਮੈਂ ਜੀ ਨਾ ਸਕਣਾ ਵੇ ਮਾਹੀਆ, ਵੇ ਸੱਦ ਲੈ ਕੋਲ ਮੈਨੂੰ।